ਮੈਂ ਮੈਂ ਵੀ ਗੁਰਦਾਸਪੁਰ ਹਫਦੋ ਬਥਵਾ ਦਾ ਰਹਿਣ ਵਾਲਾ ਸੰਦੀਪ ਸਿੰਘ ਰੰਧਾਵਾ ਮੇਰਾ ਨਾਂ ਆ ਇਹ ਬੇਦੀ ਸਾਹਿਬ ਉਰੀ ਸਾਡੇ ਬੜੇ ਪਿਆਰੇ ਤੇ ਘਰ ਦੇ ਬੰਦੇ ਨੇ ਇਹਨਾਂ ਨੇ ਆ ਬੈਠਾ ਗੋਲ ਕਹਿੰਦੇ ਤਾਂ ਚੱਕਰ ਰੰਧਾਵਾ ਤੂੰ ਵੀ ਆ ਟਿਕਟ ਬਸ ਉਹ ਟਿਕਟ ਇਦਾਂ ਹੀ ਪਤਾ ਹੀ ਨਹੀਂ ਸੀ ਵੀ ਇਹ ਲੱਗ ਜਾਣੀ ਕਿੰਨੇ ਕਿੰਨਾ ਨਾਮ ਲੱਗਿਆ ਜੀ ਇਹ ਡੇਟ ਕੜੋਂ ਸੀ ਤੇ ਕੀ ਕੰਮ ਕਰਦੇ ਆਪਾਂ ਸਾਡਾ ਚੱਕੀ ਦਾ ਕੋਈ ਜ਼ਮੀਨ ਦਾ ਤੇ ਬਸ ਇਹੀ ਫਿਨਾਂਸ ਦਾ ਥੋੜਾ ਕੰਮ ਰੱਬ ਮਿਹਰਬਾਨ ਹੋਇਆ ਬੇਕੇ ਜੀ ਉਹ ਆਪ ਆ ਕੇ ਥੱਲੇ ਸਾਈ ਹੋ ਕੇ ਉਹਨਾਂ ਨੇ ਇਹ ਕੀਤਾ ਸਾਰੀ ਉਹਨਾਂ ਦੀ ਉਹ ਦੇਣਾ ਬਾਬਾ ਫਰੀਦ ਜੀ ਜਿਨ੍ਹਾਂ ਦੀ ਮੇਰ ਹੋਈ ਜਿੱਥੇ ਇਨਵੈਸਟਮੈਂਟ ਕਰਦਾ ਸਾਡਾ ਨਹੀਂ ਦੇਰੇ ਤੋਂ ਹਾਂ ਉਹਨਾਂ ਵੀ ਛੋਟੇ ਉਹਨਾਂ ਦਾ ਸੁਖੀ ਜਿਹੜੇ ਭਾਜੀ ਨੇ ਮੇਰੇ ਹਾਂਜੀ ਸੁਖਿੰਦਰ ਸਿੰਘ ਧੰਦਾਵਾ ਪਿੰਡ ਤਰੋਵਾਲੀ ਸਾਡਾ ਉਹ ਵੀ ਵਿਸ਼ਵਾਸ ਬਣ ਗਿਆ ਜੀ ਹਾਂ ਬਿਲਕੁਲ ਜੀ ਉਹ ਬੜੀ ਚੇਤੇ ਆਪਣੇ ਸੱਜਣੇ ਜੀ ਮੈਂ ਦਾ ਨੰਦੀਪ ਕੌਰ ਹਾਂ ਸਭ ਨੂੰ ਮੈਂ ਸਾਰੀ ਗੱਲ ਬੁਲਾਨੀ ਹੈ ਪਹਿਲਾਂ ਸਭ ਨੂੰ ਤੇ ਬਹੁਤ ਬਹੁਤ ਸ਼ੁਕਰੀਆ ਦਾ ਕਰਦੀ ਹਾਂ ਸਭ ਦਾ ਤੇ ਮੈਂ ਇੰਗਲੈਂਡ ਤੋਂ ਆਈ ਹਾਂ ਔਰ ਮੇਰੇ ਬ੍ਰਦਰ ਨੇ ਜਿੰਨਾਂ ਦੀ ਲੋਟਰੀ ਲੱਗੀ ਹੈ ਤੇ ਬੇਦੀ ਸਾਹਿਬ ਜੀ ਕੋ ਲੈ ਕੇ ਬਰੀ ਖੁਸ਼ ਹੈ ਤੇ 1.5 ਕਰੋੜ ਦਾ ਨਾਮ ਨਿਕਲਿਆ ਅੱਜ ਬਹੁਤ ਖੁਸ਼ੀ ਹੈ ਸਰ ਠੀਕ ਹੈ ਚਲੋ